ਹਾਂਜੀ, ਸਤਿ ਸ੍ਰੀ ਅਕਾਲ ਜੀ। ਗੱਲ ਕਰਾਂਗੇ LAADLIYA video ਬਾਰੇ। ਅੱਜ ਦੇ ਵੀਡੀਓ ਆਪਾਂ ਤੁਹਾਨੂੰ ਦੱਸਾਂਗੇ ਹੁਣ ਰੋਜੀ ਦੇ ਉੱਤੇ ਆਈ ਬਹੁਤ ਵੱਡੀ ਮੁਸੀਬਤ, ਉਸ ਦਾ ਹੱਲ ਕਿਵੇਂ ਕਰੇਗੀ ਮੰਨੂ, ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਿਵੇਂ ਕਿ ਹੁਣ ਰੋਜੀ ਚਾਰੋਂ ਤਰਫ ਤੋਂ ਮੁਸੀਬਤ ਵਿੱਚ ਆ ਗਈ ਸੀ, ਕਿਉਂਕਿ ਹੁਣ ਬਲਜੀਤ ਉਸਦੀ ਬਹੁਤ ਵੱਡੀ ਦੁਸ਼ਮਣ ਬਣ ਗਈ ਸੀ ਔਰ ਉਸਨੇ ਵੀ ਹੁਣ ਠਾਣ ਲਿਆ ਕਿ ਬਈ ਕਿਵੇਂ ਵੀ ਹੁਣ ਮੈਂ ਰੋਜੀ ਕੋਲ ਬਦਲਾ ਲੈ ਕੇ ਰਵਾਂਗੀ। ਦੂਜੀ ਤਰਫ ਜਦੋਂ ਰੋਜੀ ਨੇ ਹੁਣ ਬਲਜੀਤ ਦਾ ਖੁਲਾਸਾ ਕੀਤਾ ਤੇ ਬਈ ਹੁਣ ਬੀਬੀ ਨੇ ਉਸ ਟਾਈਮ ਤੇ ਇਹ ਗੱਲ ਕਹਿ ਦਿੱਤੀ ਸੀ ਬਲਜੀਤ ਨੂੰ ਕਿ ਬਈ ਮੈਂ ਗੁਰਪ੍ਰੀਤ ਨੂੰ ਇਹ ਸਾਰਾ ਕੁਝ ਨਹੀਂ ਦੱਸਾਂਗੀ, ਕਿਉਂਕਿ ਜੀਤੇ ਜੀ ਉਹ ਮਰ ਜਾਊਗਾ। ਲੇਕਿਨ ਬਾਅਦ ਚੋਂ ਹੁਣ ਬੀਬੀ ਨੇ ਮਨ ਬਣਾ ਲਿਆ ਕਿ ਮੈਨੂੰ ਇਹ ਸਾਰੀ ਗੱਲਾਂ ਕਿਵੇਂ ਨਾ ਕਿਵੇਂ ਗੁਰਪ੍ਰੀਤ ਨੂੰ ਕਹਿਣੀ ਪੈਣਗੀਆਂ, ਕਿਉਂਕਿ ਜਦੋਂ ਦੋ ਧੀਆਂ ਹੋਈਆਂ ਤੇ ਬਈ ਹੁਣ ਗੁਰਪ੍ਰੀਤ ਜਦੋਂ ਪਤਾ ਲੱਗੂਗਾ ਕਿ ਬਈ ਇਹ ਸਾਰੀ ਗੱਲਾਂ ਬੀਬੀ ਨੂੰ ਪਤਾ ਸੀ ਤੇ ਉਹ ਜ਼ਰੂਰ ਮੇਰੇ ਕੋਲ ਪੁੱਛੇਗਾ ਕਿ ਤੂੰ ਨੇ ਮੈਨੂੰ ਕਿਉਂ ਨਹੀਂ ਦੱਸੀ। ਹਾਲੇ ਬੀਬੀ ਦੇ ਦਿਮਾਗ ਵਿੱਚ ਇਹ ਗੱਲ ਵੀ ਰਿੜਕ ਰਹੀ ਸੀ ਕਿ ਬਈ ਮੈਨੂੰ ਹੁਣ ਰੋਜੀ ਨਾਲ ਕੀ ਲੈਣਾ ਦੇਣਾ, ਮੈਨੂੰ ਤੇ ਪੁੱਤ ਚਾਹੀਦੇ ਸੀ, ਜੇਕਰ ਉਹ ਪੁੱਤ ਨਹੀਂ ਦੇ ਸਕਦੀ ਤੇ ਬਈ ਰੋਜੀ ਮਰੇ ਜਾਂ ਫਿਰ ਉਸਦੀ ਧੀਆਂ ਮਰਨ, ਉਸ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਦੂਜੀ ਤਰਫ ਬਲਜੀਤ ਨੇ ਵੀ ਠਾਣ ਲਿੱਤੀ ਸੀ ਕਿ ਬਈ ਰੋਜੀ ਨੂੰ ਹੁਣ ਕਿਵੇਂ ਨਾ ਕਿਵੇਂ ਸਬਕ ਸਿਖਾਉਣਾ ਹੀ ਪੈਣਾ ਹੈ ਤੇ ਬਈ ਉਹ ਸਿਰਫ ਗੁਰਪ੍ਰੀਤ ਦੇ ਥਰੂ ਹੀ ਹੋ ਸਕਦਾ। ਬਲਜੀਤ ਤੇ ਬੀਬੀ ਹੁਣ ਇਹ ਦੋਨੋਂ ਹੀ ਠਾਣ ਕੇ ਬੈਠੇ ਸੀ ਕਿ ਬਈ ਜਿਵੇਂ ਵੀ ਗੁਰਪ੍ਰੀਤ ਆਵੇ ਤੇ ਬਈ ਉਵੇਂ ਛਿੱਤਰ ਪਰੇਡ ਕਰਾਵਾਂਗੇ ਹੁਣ ਰੋਜੀ ਦੀ। ਹੁਣ ਇਹ ਸਾਰੀ ਗੱਲਾਂ ਕਿਤੇ ਨਾ ਕਿਤੇ ਸੁਪਨਾ ਆ ਗਿਆ ਸੀ ਮੰਨੂ ਨੂੰ। ਜਦੋਂ ਆਪਸ ਵਿੱਚ ਹੁਣ ਹਰਪ੍ਰੀਤ ਤੇ ਬਈ ਰੋਜੀ ਜਦੋਂ ਮਿੰਦੋ ਨੂੰ ਖਿਡਾ ਰਹੀ ਸੀ ਤੇ ਬਈ ਉਹਨਾਂ ਨੇ ਆਪਸ ਵਿੱਚ ਗੱਲਾਂ ਕੀਤੀਆਂ ਕਿ ਬਈ ਜ਼ਰੂਰ ਬਲਜੀਤ ਚੁੱਪ ਨਹੀਂ ਬੈਠੂਗੀ, ਉਹ ਕਿਵੇਂ ਨਾ ਕਿਵੇਂ ਸਾਡੇ ਕੋਲ ਬਦਲਾ ਜ਼ਰੂਰ ਲਊਗੀ ਤੇ ਆਪਾਂ ਨੂੰ ਚੌਕੰਨਾ ਰਹਿਣਾ। ਇਧਰ ਜਦੋਂ ਮੰਨੂ ਨੂੰ ਹੁਣ ਇਹ ਸੁਪਨਾ ਆਇਆ ਕਿ ਉਸਦੀ ਮੰਮੀ ਹੁਣ ਬਹੁਤ ਵੱਡੀ ਮੁਸੀਬਤ ਵਿੱਚ ਹੈਗੀ, ਜੇਕਰ ਮੇਰੇ ਡੈਡੀ ਜੀ ਨੂੰ ਇਹ ਗੱਲ ਪਤਾ ਲੱਗ ਗਈ ਕਿ ਬਈ ਮੇਰੀ ਮੰਮੀ ਦੇ ਢਿੱਡ ਵਿੱਚ ਦੋ ਧੀਆਂ ਹਨ, ਇਹ ਤੇ ਉਸੇ ਟਾਈਮ ਮੇਰੀ ਭੈਣਾਂ ਨੂੰ ਮਰਵਾ ਦੇਣਗੇ। ਮੰਨੂ ਕੋਲ ਕੋਈ ਵੀ ਸੋਰਸ ਨਹੀਂ ਸੀ ਆਪਣੀ ਮਾਂ ਨੂੰ ਦੱਸਣ ਦਾ ਕਿ ਬਈ ਹੁਣ ਉਸਦੇ ਪਿੱਛੋਂ ਤੇ ਉਸਦੇ ਮਗਰੋਂ ਹੁਣ ਕੀ ਕੀ ਹੋ ਸਕਦਾ ਹੈ ਤੇ ਬਲਜੀਤ ਤੇ ਬੀਬੀ ਕੀ ਕਰਨ ਵਾਲੇ ਨੇ। ਜਿੱਧਰ ਜਦੋਂ ਮੰਨੂ ਨੂੰ ਕੋਈ ਵੀ ਸਕੀਮ ਨਹੀਂ ਲੱਗ ਰਹੀ ਲੱਭ ਰਹੀ ਸੀ ਤੇ ਨਾ ਹੀ ਉਹ ਆਪਣੇ ਨਾਨੀ ਨਾਨਾ ਨਾਲ ਇਹ ਗੱਲ ਕਰ ਸਕਦੀ ਸੀ, ਕਿਉਂਕਿ ਉਸਨੂੰ ਪਤਾ ਸੀ ਜੇਕਰ ਮੈਨੇ ਉਹਨਾਂ ਨੂੰ ਇਹ ਸਭ ਕਿਹਾ ਤੇ ਬਈ ਨਾਨੀ ਨਾਨਾ ਹੁਣ ਬਹੁਤ ਹੀ ਵੱਡੀ ਟੈਨਸ਼ਨ ਵਿੱਚ ਆ ਜਾਣਗੇ। ਤੇ ਬਈ ਮੰਨੂ ਨੇ ਸੋਚਿਆ ਕਿਉਂ ਨਾ ਮੇਰੇ ਰਾਤ ਵੇਲੇ ਜਦੋਂ ਮੈਨੂੰ ਸੁਪਨਾ ਆਉਂਦਾ ਤੇ ਰੱਬ ਮੈਨੂੰ ਜਦੋਂ ਮਿਲਣੇ ਆਉਂਦੇ ਤੇ ਕਿਉਂ ਨਾ ਮੈਂ ਉਹਨਾਂ ਨੂੰ ਪੁੱਛ ਲਵਾਂ। ਹੁਣ ਜਦੋਂ ਰਾਤ ਵੇਲੇ ਮੰਨੂ ਸੁੱਤੀ ਸੀ ਤੇ ਬਈ ਮੰਨੂ ਦੇ ਸੁਪਨੇ 'ਚ ਫਿਰ ਤੋਂ ਰੱਬ ਆਏ ਔਰ ਰੱਬ ਨੇ ਕਿਹਾ ਕਿ ਪੁੱਤ, ਤੂੰ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਸੀ, ਮੇਰੇ ਕੋਲ ਕੀ ਚਾਹੁੰਦੀ ਹੈ? ਤੇ ਬਈ ਹੁਣ ਮੰਨੂ ਨੇ ਕਿਹਾ ਕਿ ਮੰਮੀ ਬਹੁਤ ਵੱਡੀ ਮੁਸੀਬਤ ਵਿੱਚ ਹੈ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਈ ਉਹਨਾਂ ਦੇ ਮਗਰੋਂ ਹੁਣ ਬਲਜੀਤ ਤੇ ਬੀਬੀ ਕੀ ਕਰਨ ਵਾਲੇ ਤੇ ਮੇਰੀ ਭੈਣਾਂ ਮੇਰੇ ਕੋਲ ਵੱਖ ਹੋਣ ਵਾਲੀਆਂ। ਤੇ ਹੁਣ ਰੱਬ ਜੀ ਨੇ ਮੰਨੂ ਨੂੰ ਇੱਕ ਤਰਕੀਬ ਦੱਸੀ ਔਰ ਕਿਹਾ ਕਿ ਬਈ ਤੂੰ ਇਵੇਂ ਕਰ, ਤੇਰੀ ਭੈਣਾਂ ਕਦੀ ਵੀ ਤੇਰੇ ਕੋਲ ਵੱਖ ਨਹੀਂ ਹੋਣਗੀਆਂ। ਰੱਬ ਜੀ ਨੇ ਹੁਣ ਮੰਨੂ ਨੂੰ ਦੱਸਿਆ ਸੀ ਕਿ ਬਈ ਤੂੰ ਆਪਣੇ ਮਾਂ ਦੇ ਸੁਪਨੇ ਜਾ ਕੇ ਆਪਣੀ ਮਾਂ ਨੂੰ ਸਿਰਫ ਇਹ ਕਹਿ ਦੇ ਕਿ ਬਈ ਤੇਰੇ ਮਗਰੋਂ ਹੁਣ ਬਲਜੀਤ ਬਹੁਤ ਵੱਡਾ ਸ਼ੜਯੰਤਰ ਰਚ ਰਹੀ ਹੈ। ਮੰਨੂ ਨੇ ਹੁਣ ਰੋਜੀ ਨੂੰ ਸੁਪਨੇ 'ਚ ਇਹ ਕਹਿ ਦਿੱਤਾ ਕਿ ਮੈਨੂੰ ਰੱਬ ਜੀ ਨੇ ਇਹ ਕਿਹਾ ਕਿ ਤੁਹਾਨੂੰ ਸਿਰਫ ਮੇਰੇ ਡੈਡੀ ਜੀ ਨੂੰ ਇਹ ਕਹਿਣਾ ਹੈ ਕਿ ਮੇਰੇ ਢਿੱਡ 'ਚ ਦੋ ਕੁੜੀਆਂ ਹੈਗੀਆਂ, ਇਹ ਸਾਰਾ ਕੁਝ ਬਲਜੀਤ ਕਰਕੇ ਹੋਇਆ ਤੇ ਤੁਹਾਡੇ ਤੇ ਆਂਚ ਵੀ ਨਹੀਂ ਆਊਗੀ। ਤੇ ਹੁਣ ਮੰਨੂ ਨੇ ਆਪਣੀ ਮਾਂ ਰੋਜੀ ਨੂੰ ਬਚਾਇਆ। ਵੀਡੀਓ ਵਧੀਆ ਲੱਗੀ ਹੋਵੇ ਤੇ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।